ਉਹ ਸੁਖਬੀਰ ਬਾਦਲ ਕਈ ਵਾਰੀ ਕਹਿ ਗਿਆ, ਉਹਦੇ ਬੈਠੇ ਹੁੰਦੇ ਕਹਿ ਗਿਆ ਸਟੇਜ ਤੇ, ਪ੍ਰਕਾਸ਼ ਸਿੰਘ ਬਾਦਲ ਮੇਰੇ ਪਿਤਾ ਸਮਾਨ ਨੇ। ਉਹਨੂੰ ਉੱਠ ਕੇ ਕਹਿਣਾ ਪਿਆ ਬਜ਼ੁਰਗਾਂ ਨੂੰ, ਕਹਿੰਦਾ ਮੈਂ ਪਿਤਾ ਹੀ ਆ, ਉਹ ਸਮਾਨ ਨਹੀਂ ਹੈਗਾ ਓਏ। ਦੱਸੋ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਲੂਕ ਕੀਤਾ ਜਾਂਦਾ, ਕਹਿੰਦੇ ਫੰਡ ਨਹੀਂ ਦਿੱਤੇ ਜਾਂਦੇ ਪੰਜਾਬ ਨੂੰ।
ਜਾ ਓਏ, ਤੈਨੂੰ ਇਹਦੀ ਛੱਡੋ ਗੱਲ।
ਹਾਲਾਂਕਿ ਯੂਨੀਵਰਸਿਟੀ ਨੂੰ ਸੌ
ਇਹਦੀ ਗੱਲ ਯਾਰ ਸੀਰੀਅਸ ਲਓ ਹੀ ਨਾ, ਇਹ ਬੰਦੇ ਦੀ ਨਾ ਮੇਰੇ ਨਾਲ ਗੱਲ ਕਰੋ, ਇਹ ਤਾਂ ਜੋਕਰ ਬੰਦਾ ਹੈ।
ਦੂਜਾ ਇੱਕ ਤਾਂ ਗੈਂਗਸਟਰ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਵੋਟਾਂ ਮੰਗ ਰਿਹਾ ਹੈ। ਮੈਂ ਪੰਜਾਬ ਦੇ ਜੋਸ਼ੀ ਸਾਹਿਬ, ਤਰਨ ਤਾਰਨ ਦੇ ਹਿੰਦੂ ਭਰਾਵਾਂ ਨੂੰ, ਵਪਾਰੀਆਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ ਬੇਨਤੀ ਕਰਨੀ ਚਾਹਣਾ ਹੈ, ਐਮਐਲਏ ਉਹ ਚਾਹੀਦਾ ਜਿਹਦਾ ਗਲਾਵਾਂ ਤੁਸੀਂ ਫੜ ਕੇ ਤੇ ਬਾਹ ਮਰੋੜ ਸਕੋ।
ਤਿੰਨ ਐਮਐਲਏ ਆ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ, ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ, ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ। ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਨਾ ਸਾਡਾ ਕਿਸੇ ਰੇਤੇ ਦੀ ਖੱਡ 'ਚ ਹਿੱਸਾ ਹੈ, ਨਾ ਸਾਡਾ ਕਿਸੇ ਬੱਸ 'ਚ ਹਿੱਸਾ ਹੈ, ਨਾ ਕਿਸੇ ਢਾਬੇ 'ਚ, ਨਾ ਹੋਟਲ 'ਚ, ਨਾ ਕਿਸੇ ਸਮੋਸਿਆਂ ਦੀ ਰੇਹੜੀ 'ਚ, ਕਿਸੇ 'ਚ ਹਿੱਸਾ ਨਹੀਂ ਸਾਡਾ। ਸਾਡਾ ਹਿੱਸਾ ਤਾਂ ਪੰਜਾਬੀਆਂ ਦੇ ਦੁੱਖਾਂ ਦਰਦਾਂ 'ਚ ਹੈ, ਉਹ ਹਿੱਸਾ ਜ਼ਰੂਰ ਪਾਈ ਰੱਖਣ।
ਕੈਪਟਨ ਸਾਹਿਬ, ਰਾਜਾ ਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਕਿ ਗੁਟਕਾ ਸਾਹਿਬ ਚੱਕ ਕੇ ਇਹਨਾਂ ਨੇ ਸਹੁੰ ਖਾਧੀ ਹੈ, ਕਾਂਗਰਸ ਦਾ ਬੇੜਾ ਗਰਕ।
ਦੇਖੋ, ਇਹ ਗੱਲ ਕਹਿਣ, ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ, ਇਹ ਮੇਰਾ ਖਿਆਲ ਮੈਂ ਤਾਂ ਸੌ ਕੁ ਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ। ਹੋਇਆ ਕੀ ਸੀ, ਮੈਂ ਗਿਆ ਸੀਗਾ ਉੱਥੇ ਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ। ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸਹੁੰ ਖਾਂਦਾ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ। ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ।
ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਕਿਸੇ ਢਾਬੇ ਤੇ ਜਾਂਦੇ ਆ ਜਾਂ ਕਿਸੇ ਹੋਟਲ ਤੇ ਜਾਂਦੇ ਆ, ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਹੀ ਆ।
ਮੈਂ ਇੱਕ ਮੈਂ ਜਲੰਧਰ ਦੀ ਹਵੇਲੀ ਤੇ ਦੋ ਤਿੰਨ ਵਾਰ ਰੁਕ ਗਿਆ, ਰਾਤ ਜਾਂਦੇ ਨਾ, ਮੈਂ ਕਿਹਾ ਸਾਡੇ ਜਥੇਦਾਰ ਨਾਲ ਸੀਗੇ, ਰੋਟੀ ਖਾ ਲਈਏ, ਤੇ ਉਹ ਕਹਿਣ ਲੱਗੇ ਸੁਖਬੀਰ ਸਿੰਘ ਬਾਦਲ ਦਾ।
ਜਲੰਧਰ ਦੀ ਹਵੇਲੀ ਬਾਰੇ ਬੜੀ
ਇੱਕ ਇੱਥੇ ਹੋਰ ਵੀ ਢਾਬਾ ਹੈਗਾ ਧਨੌਲੇ ਉਹ ਸਾਡੀ ਸਿਕਿਉਰਿਟੀ ਵਾਲੇ ਥੱਕੇ ਸੀ, ਮੈਨੂੰ ਕਹਿੰਦੇ ਜੀ ਚਾਹ ਪੀਣਾ, ਮੈਂ ਕਿਹਾ ਰੁਕ ਲਓ ਯਾਰ ਚਾਹ ਪੀ ਜਾਂਦੇ ਆ।
ਧਨੌਲੇ, ਦੀਪਕ ਢਾਬਾ।
ਉਹ ਗੱਡੀਆਂ ਦੇਖੀਆਂ, ਉਹ ਕਹਿੰਦੇ ਸੁਖਬੀਰ ਸਿੰਘ ਬਾਦਲ ਹਿਸਾਬ ਲੈਣਾ ਹੈ। ਯਾਰ ਹੁਣ ਢਾਬਿਆਂ ਦਾ ਕੰਮ ਕਰੂੰਗਾ ਮੈਂ।
ਭਗਵੰਤ ਮਾਨ ਨੂੰ ਕੱਲਾ ਸ਼ਾਮ ਨੂੰ ਇੱਕ ਪੇਟੀ ਬੋਤਲ ਦੀ ਪੇਟੀ ਸ਼ਰਾਬ ਦੀ ਭੇਜ ਦਿੰਦੇ ਐ, ਉਹਨੂੰ ਕਹਿ ਤੂੰ ਤਾਂ ਪੀ ਚੱਲ, ਫਾਈਲਾਂ ਅਸੀਂ ਕੱਢਾਂਗੇ। ਪਹਿਲੀ ਵਾਰ ਹੋਇਆ ਪੰਜਾਬ 'ਚ ਕਿ ਮੁੱਖ ਮੰਤਰੀ ਹੋਲ ਹੈ।
ਜਵਾਬ ਦੇਣ। ਹੁਣ ਲੱਗੀਆਂ ਨੇ ਮਿਰਚਾਂ ਇਹਨਾਂ ਨੂੰ, ਇਹਨਾਂ ਨੂੰ ਲੱਗੀਆਂ ਨੇ ਮਿਰਚਾਂ ਹੁਣ ਸੱਚੀ ਗੱਲ ਦੀਆਂ। ਇੱਥੇ ਪੱਚੀ ਪੱਚੀ ਸਾਲ ਤੋਂ ਤੁਸੀਂ ਆ ਸੰਸਦ 'ਚ ਬਹਿ ਕੇ ਜੋ ਲੋਕਾਂ ਦਾ ਸ਼ੋਸ਼ਣ ਕੀਤਾ ਗੁਰਦਾਸਪੁਰ ਦੇ ਲੋਕਾਂ ਦਾ, ਆ ਤੁਹਾਨੂੰ ਦੱਸਾਂਗੇ ਲੋਕਾਂ ਨੇ ਮੱਤ ਡੇਰਾ ਬਾਬਾ ਨਾਨਕ ਵਾਲਿਆਂ ਦਿੱਤੀ ਹੈ ਔਰ ਸਾਰੇ ਆਉਣ ਵਾਲੀ ਸਤਾਈ 'ਚ ਤੁਹਾਨੂੰ ਸਾਰਿਆਂ ਨੂੰ ਮੱਤ ਦੇਣਗੇ ਗੁਰਦਾਸਪੁਰ ਵਾਲੇ ਲੋਕ।
ਉਹ ਸੁਖਬੀਰ ਬਾਦਲ ਕਈ ਵਾਰੀ ਕਹਿ ਗਿਆ, ਉਹਦੇ ਬੈਠੇ ਹੁੰਦੇ ਕਹਿ ਗਿਆ ਸਟੇਜ ਤੇ, ਪ੍ਰਕਾਸ਼ ਸਿੰਘ ਬਾਦਲ ਮੇਰੇ ਪਿਤਾ ਸਮਾਨ ਨੇ। ਉਹਨੂੰ ਉੱਠ ਕੇ ਕਹਿਣਾ ਪਿਆ ਬਜ਼ੁਰਗਾਂ ਨੂੰ, ਕਹਿੰਦਾ ਮੈਂ ਪਿਤਾ ਹੀ ਆ, ਉਹ ਸਮਾਨ ਨਹੀਂ ਹੈਗਾ ਓਏ। ਦੱਸੋ।
ਭਗਵੰਤ ਮਾਨ ਸਾਹਿਬ ਕਹਿੰਦੇ ਕਿ ਪੰਜਾਬ ਦੇ ਨਾਲ ਮਤਰਈ ਮਾਂ ਵਾਲਾ ਸਲੂਕ ਕੀਤਾ ਜਾਂਦਾ, ਕਹਿੰਦੇ ਫੰਡ ਨਹੀਂ ਦਿੱਤੇ ਜਾਂਦੇ ਪੰਜਾਬ ਨੂੰ,
ਰਹੇ ਯਾਰ। ਜਾ ਓਏ, ਤੈਨੂੰ ਇਹਦੀ ਛੱਡੋ ਗੱਲ ਇਹਦੀ।
ਹਾਲਾਂਕਿ ਯੂਨੀਵਰਸਿਟੀ ਨੂੰ ਸੌ ਕਰੋੜ ਰੁਪਏ।
ਇਹਦੀ ਗੱਲ ਯਾਰ ਸੀਰੀਅਸ ਲਓ ਹੀ ਨਾ ਇਹ ਬੰਦੇ ਦੀ, ਨਾ ਮੇਰੇ ਨਾਲ ਗੱਲ ਕਰੋ, ਇਹ ਤਾਂ ਜੋਕਰ ਬੰਦਾ ਹੈ।
ਅੱਜ ਮੈਂ ਪ੍ਰੈਸ ਨੂੰ ਬੇਨਤੀ ਕਰਨੀ ਚਾਹਣਾ ਹੈ ਤੇ ਕੁਝ ਆ ਝਾੜੂ ਵਾਲਿਆਂ ਨੂੰ ਵੀ ਬੇਨਤੀ ਕਰਨੀ ਚਾਹਣਾ, ਜਿਹੜੇ ਕਹਿੰਦੇ ਆ ਕਿ ਬਾਈ ਕਾਂਗਰਸ ਪਤਾ ਨਹੀਂ ਇੱਧਰ ਉੱਧਰ ਹੈ। ਕਈ ਸਾਡੇ ਹੀ ਵਿਅਕਤੀ ਚਰਚਾ ਕਰਦੇ ਰਹਿੰਦੇ ਕਾਂਗਰਸ, ਜਿੱਥੇ ਕਾਂਗਰਸ ਦਾ ਸਵਾਲ ਹੈ ਨਿੱਜੀ ਮਤਭੇਦ ਹੋ ਸਕਦੇ ਹੈ, ਲੇਕਿਨ ਅੱਜ ਸਮੁੱਚੀ ਕਾਂਗਰਸ ਪਾਰਟੀ ਇਕੱਠੀ ਬੈਠੀ ਹੈ। ਚਰਨਜੀਤ ਸਿੰਘ ਚੰਨੀ, ਪ੍ਰਤਾਪ ਸਿੰਘ ਬਾਜਵਾ, ਅਸੀਂ ਸਾਰੇ।
ਪੰਥ ਨਾਲ ਕੋਈ ਤਾਲੁਕਾਤ ਨਹੀਂ ਇਹਨਾਂ ਦਾ। ਇਹ ਤਾਂ ਵਪਾਰੀ ਲੋਕ ਨੇ, ਸਾਰੀਆਂ ਪ੍ਰਾਪਰਟੀਆਂ ਦੇਖ ਲਓ, ਸਾਰਾ ਪੰਜਾਬ ਇਹਨਾਂ ਕੋਲੇ ਹੈ। ਆ ਮਜੀਠੀਆ ਕਹਿੰਦਾ ਹੁੰਦਾ ਮਾਝੇ ਦਾ ਜਰਨੈਲ, ਦੱਸੋ ਮਾਝੇ ਦਾ ਜਰਨੈਲ ਹੈ? ਕਿੰਨੇ ਪਤਾ ਨਹੀਂ ਨੌਜਵਾਨ ਮੁੰਡੇ ਇਹਨੇ ਮਰਾਏ ਨੇ ਪੁਲਿਸ।
बहुत लड़के मर रहे हैं, उनको बचा लो जी बस। आप क्या कर रही है मुझे? मैं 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 सांसद भी हूँ जी, प्लीज प्लीज, मैं सांसद भी हूँ, प्लीज प्लीज हमारे बच्चों को बचा लो पहले, वो मर रहे हैं जी बस। मैं मैं डिप्रेशन में हूँ, जो मर्जी मुझे छोड़ दो। पंगा ले लिया यार मैंने बुला के सभी को यार आया हूँ, कोई भी गनमैन नहीं है। चलो विशाल मैन आया था, ठीक है। अब हेलो, अब मैं देखूंगा कौन कौन सी सरकारों को ये पहुंचाओगी कि भगवंत मान के पास लिस्ट है। मैं सत्कार कर रहा हूँ आपका। चलो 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 चला दो यार, भगवंत मान ने हल्ला किया।
नहीं नहीं, कोई कमाल कर रहे हैं, हम आपके साथ हैं मानवीय, आप थोड़ा सा।
नहीं नहीं मैं सर मैं मर गया यार, मैं मैनू दे दो, प्लेन दे दो मैनू।
बड़ा हरामी हो बेटा।
ਸਾਡੇ ਕੋਲ ਨਾ ਕੋਈ ਸਰਕਾਰ ਹੈ, ਨਾ ਕੋਈ ਸਰਕਾਰੀ ਖਜ਼ਾਨਾ। ਮੈਂ ਐਮਪੀ ਹੈਗੀ, ਲੇਕਿਨ ਐਮਪੀ ਇਹਨਾਂ ਕੰਮਾਂ ਵਾਸਤੇ ਐਮਪੀ ਫੰਡ ਤੋਂ ਨਹੀਂ ਦੇ ਸਕਦੇ। ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ, ਜਿੰਨੇ ਜੋਗੇ ਹੈਗੇ, ਜਿੱਥੇ ਲੋਕੀ ਕਰ ਰਹੇ ਨੇ, ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ, ਜਿਹਨੂੰ ਤੇਲ ਦੀ ਲੋੜ ਹੈ, ਜਿਹਨੂੰ ਮਿੱਟੀ ਦੀ, ਜਿਹਨੂੰ ਟਰੈਕਟਰ ਟਰਾਲੀ ਦੀ, ਜਿਹਨੂੰ ਜੇਸੀਬੀ ਦੀ, ਪੰਪ ਸੈੱਟ ਦੀ, ਜੋ ਮੰਗ ਰਹੇ ਨੇ, ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਤਾਂ ਕਰ ਵੀ ਰਹੇ ਹਾਂ। ਅੱਜ ਮੈਨੂੰ ਖੁਸ਼ੀ ਹੈ ਕਿ ਸੁਖਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ, ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਹ ਭੇਜ ਦਿਓ, ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ, ਲੇਕਿਨ ਚੌਵੀ ਘੰਟੇ ਕੀ ਇਹਨੇ ਕਰਨਾ ਹੀ ਨਹੀਂ, ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ।
ਕਹਿੰਦੇ ਕੇਂਦਰ ਤੋਂ ਮੰਗ ਲਓ, ਕਿਉਂ ਮੰਗਾ ਮੈਂ? ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ, ਉਹ ਬਹੁਤ ਪੈਸਾ ਪਿਆ ਜੀ, ਮੈਂ ਵਰਤੂੰਗਾ। ਕਿਉਂ ਮੰਗੀਏ ਵੀ ਉਹਨਾਂ ਤੋਂ ਜਦੋਂ ਹੈਗਾ ਸਾਡੇ ਕੋਲੇ?
ਸੀਐਮ ਭਗਵੰਤ ਮਾਨ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ।
ਸਾਡੇ ਕੋਲ ਨਾ ਕੋਈ ਸਰਕਾਰ ਹੈ, ਨਾ ਕੋਈ ਸਰਕਾਰੀ ਖਜ਼ਾਨਾ। ਮੈਂ ਐਮਪੀ ਹੈਗੀ, ਲੇਕਿਨ ਐਮਪੀ ਇਹਨਾਂ ਕੰਮਾਂ ਵਾਸਤੇ ਐਮਪੀ ਫੰਡ ਤੋਂ ਨਹੀਂ ਦੇ ਸਕਦੇ। ਅਸੀਂ ਆਪ ਦੇ ਜੇਬ ਤੋਂ ਜਿੰਨੇ ਲੋਕਾਂ ਦੀ ਮਦਦ ਕਰ ਸਕਦੇ, ਜਿੰਨੇ ਜੋਗੇ ਹੈਗੇ, ਜਿੱਥੇ ਲੋਕੀ ਕਰ ਰਹੇ ਨੇ, ਉੱਥੇ ਅਸੀਂ ਵੀ ਇਹਨਾਂ ਦੇ ਨਾਲ ਲੱਗ ਕੇ ਜਿੰਨਾ ਕਰ ਸਕਦੇ, ਜਿਹਨੂੰ ਤੇਲ ਦੀ ਲੋੜ ਹੈ, ਜਿਹਨੂੰ ਮਿੱਟੀ ਦੀ, ਜਿਹਨੂੰ ਟਰੈਕਟਰ ਟਰਾਲੀ ਦੀ, ਜਿਹਨੂੰ ਜੇਸੀਬੀ ਦੀ, ਪੰਪ ਸੈੱਟ ਦੀ, ਜੋ ਮੰਗ ਰਹੇ ਨੇ, ਜਿੰਨਾ ਕਰ ਸਕਦੇ ਆਪਾਂ ਕਰੀ ਜਾ ਰਹੇ ਤਾਂ ਕਰ ਵੀ ਰਹੇ ਹਾਂ। ਅੱਜ ਮੈਨੂੰ ਖੁਸ਼ੀ ਹੈ ਕਿ ਸੁਖਬੀਰ ਜੀ ਨੇ ਜਲੰਧਰ ਤੇ ਮੈਂ ਤੁਸੀਂ ਦੇਖਿਆ ਪਰਸੋਂ ਮੈਂ ਸੀਐਮ ਸਾਹਿਬ ਨੂੰ ਬੇਨਤੀ ਕੀਤੀ ਸੀ ਕੋਈ ਹੈਲਪਲਾਈਨ ਨੰਬਰ ਤਾਂ ਜਾਰੀ ਕਰ ਦਿਓ, ਪਿੰਡ ਵਾਲੇ ਫੋਨ ਕਰਕੇ ਕਹਿ ਦੇਣ ਵੀ ਸਾਨੂੰ ਆਹ ਭੇਜ ਦਿਓ, ਤਾਂ ਕਿ ਪ੍ਰਸ਼ਾਸਨ ਨੂੰ ਉੱਥੇ ਮੁੱਖ ਮੰਤਰੀ ਕਹਿ ਕੇ, ਲੇਕਿਨ ਚੌਵੀ ਘੰਟੇ ਕੀ ਇਹਨੇ ਕਰਨਾ ਹੀ ਨਹੀਂ, ਕਿਉਂਕਿ ਕਿੱਥੇ ਹੈ ਕਿਸੇ ਨੂੰ ਪਤਾ ਹੀ ਨਹੀਂ।
ਕਹਿੰਦੇ ਕੇਂਦਰ ਤੋਂ ਮੰਗ ਲਓ। ਕਿਉਂ ਮੰਗਾ ਮੈਂ? ਜਿਹੜਾ ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੁੰਦਾ ਨਾ, ਕੁਦਰਤੀ ਆਫਤ ਦਾ, ਉਹ ਬਹੁਤ ਪੈਸਾ ਪਿਆ ਜੀ, ਮੈਂ ਵਰਤੂੰਗਾ। ਕਿਉਂ ਮੰਗੀਏ ਵੀ ਉਹਨਾਂ ਤੋਂ ਜਦੋਂ ਹੈਗਾ ਸਾਡੇ ਕੋਲੇ?
ਸੀਐਮ ਭਗਵੰਤ ਮਾਨ ਨੇ ਪੀਐਮ ਨਰਿੰਦਰ ਮੋਦੀ ਨੂੰ ਚਿੱਠੀ ਲਿਖੀ ਹੈ। ਕੇਂਦਰ ਸਰਕਾਰ ਫੰਡ ਨੂੰ ਤੁਰੰਤ ਜਾਰੀ ਕਰੇ, ਇਹ ਮੰਗ ਸੀਐਮ ਭਗਵੰਤ ਮਾਨ ਦੇ ਵੱਲੋਂ ਚਿੱਠੀ ਲਿਖ ਕੇ ਕੀਤੀ ਗਈ ਹੈ।
ਪਰ ਪੰਜਾਬ ਮੇਰੀ ਇੱਕ ਬੇਨਤੀ ਸੁਣੋ, ਨਿਕਲਿਆ ਅੱਜ ਵੀ ਪ੍ਰਧਾਨ ਮੰਤਰੀ ਜੀ, ਬੇਸ਼ੱਕ ਤੂੰ ਕੁਛ ਉਲਟ ਕਹਿਣਾ ਉਹਨਾਂ ਨੂੰ ਇਹ ਗੱਲਾਂ ਦਾ ਨਾਲ ਨਹੀਂ, ਅੱਜ ਵੀ ਪ੍ਰਧਾਨ ਮੰਤਰੀ ਜੀ ਜਾਂ ਹੋਮ ਮਿਨਿਸਟਰ ਸਾਹਿਬ ਕੋਲ ਜੇ ਇਕੱਲੇ ਜਾਣ ਦੀ ਜਾਨ ਨਹੀਂ, ਕਿਉਂਕਿ ਬਹੁਤ ਪੁੱਠਾ ਕੁੱਤਾ ਬੋਲਦਾ ਹੈ। ਸਾਰੀਆਂ ਪਾਰਟੀਆਂ, ਚਾਹੇ ਉਹ ਕਾਂਗਰਸ ਹੋਵੇ, ਉਹਨਾਂ ਨੇ ਵੀ ਕਿਹਾ, ਜਾਖੜ ਸਾਹਿਬ ਹੋਣ, ਬੀਜੇਪੀ ਹੋਵੇ, ਅਕਾਲੀ ਦਲ ਹੋਵੇ, ਕਾਂਗਰਸ, ਸਭ ਨੂੰ ਨਾਲ ਲਿਜਾ ਕੇ ਜਿਹਨੂੰ ਤੂੰ ਚਾਹੁੰਦਾ ਉਹ ਇੱਕ ਟੀਮ ਬਣਾ ਕੇ ਟਾਈਮ ਲੈ ਲਓ ਮਾਨ ਸਾਹਿਬ ਪ੍ਰਧਾਨ ਮੰਤਰੀ ਤੋਂ। ਆਪਣੀ ਇਸ ਇਹ ਜਿਹੜੇ ਦਿੱਲੀ ਵਾਲੇ ਆ, ਇਹ ਤਾਂ ਤਬਾਹ ਕਰਨਾ ਚਾਹੁੰਦੇ ਆ।
कैसी अपमानजनक बातें कर रहा है लड़का ये।
ਪੁੱਛੋ ਜ਼ਿਮੀਂਦਾਰਾਂ ਨੂੰ। ਨਾ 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 ਨਾ, ਦੇਖੋ, ਮੈਂ ਤੁਹਾਡੇ ਨਾਲ ਮੱਥਾ ਨਹੀਂ ਲਾਉਣਾ। ਇੱਥੇ ਇੱਥੇ ਸਾਰਾ ਕੰਮ ਪਿਛਲੇ ਦੋ ਸਾਲ ਤੋਂ ਤੁਸੀਂ ਕੀ ਕਰਨਾ ਹੈ? ਅਸੀਂ ਕਰ ਰਹੇ ਅਸੀਂ ਕਰ ਰਹੇ ਹਾਂ। ਕੀ ਨਹੀਂ ਕਰ ਰਹੇ? ਚਲੋ, ਤੁਸੀਂ ਜਾ ਕੇ ਆਪਣੀਆਂ ਰੋਟੀਆਂ ਸੇਕੋ। ਨਿਕਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ। ਚਲੋ ਚਲੋ, ਹੋ ਗਿਆ ਤੁਹਾਡਾ। ਚਲੋ ਨਿਕਲੋ, ਚਲੋ ਚਲੋ, ਪ੍ਰਧਾਨਗੀਆਂ ਕਰੋ ਚੱਲ ਕੇ, ਆਪਣੀਆਂ ਪ੍ਰਧਾਨਗੀਆਂ ਕਰੋ, ਸਾਨੂੰ ਲੋੜ ਨਹੀਂ ਹੈ ਤੁਹਾਡੀ। ਅਸੀਂ ਕਰ ਰਹੇ ਹਾਂ ਕੰਮ ਇੱਥੇ। ਮੈਂ ਕਹਿੰਦੀ ਇੱਕ ਬੰਦਾ ਮੇਰੇ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਇੱਕ ਬੰਦਾ ਸਰਕਾਰ ਤੇ ਉਂਗਲੀ ਉਠਾ ਕੇ ਦੇਖੇ, ਮੈਂ ਇੱਥੇ ਰਹਿੰਦੀ ਆ। ਤੁਸੀਂ ਚਲੋ, ਆਪਣੇ ਰੋਟੀਆਂ ਬਾਹਰ ਜਾ ਕੇ ਸੇਕੋ। ਨਿਕਲੋ, ਚਲੋ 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 ਚਲੋ, ਨਿਕਲੋ ਇੱਥੋਂ, ਬਹੁਤ ਹੋ ਗਿਆ ਡਰਾਮਾ। ਕੰਮ ਕਰਨ ਦਿਓ ਬੰਦੇ ਨੂੰ, ਕੰਮ ਕਰਨ ਦਿਓ ਬੰਦੇ ਨੂੰ। ਇੱਥੇ ਆਏ ਵੱਡੇ ਇੱਥੇ ਚੌਧਰੀ ਬਣ ਕੇ। ਕਾ- ਇਹਨਾਂ ਨੂੰ ਇੱਧਰ ਧੱਕੋ ਸਾਰਿਆਂ ਨੂੰ, ਕੰਮ ਕਰਨ ਦਿਓ ਲੋਕਾਂ ਨੂੰ। ਆ ਗਿਆ ਮੂੰਹ ਚੱਕ ਕੇ ਇੱਥੇ।
Bye bye, tata, good bye, ਗਿਆ।
हमको पागल बना रहा है मादर चोद के बच्चे।